ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE, ਪਿੰਡ ਖਡਿਆਲ, ਕਿਲੇ ਵਾਲੇ ਗੁਰੂ ਘਰ ਦੇ ਕੋਲ। ਤੇ ਆਪਾਂ ਅੱਜ ਵੀਡੀਓ ਵੀ ਬਹੁਤ ਸੋਹਣੀ ਲੈ ਕੇ ਆਏ ਆ ਗਰਮੀਆਂ ਵਾਸਤੇ। ਹਰ ਇੱਕ ਭੈਣ ਭਰਾ ਭਾਲਦਾ ਸੀਗਾ ਵੀ ਸਾਨੂੰ ਘਰੇ ਰੂਟੀਨ ਵੀਅਰ ਹਨਾ, ਡੇਲੀ ਪਾਉਣ ਵਾਸਤੇ ਕੱਪੜੇ, ਜਿਹੜੇ ਰੇਂਜ ਵੀ ਸਸਤੀ ਹੋਵੇ, ਕੱਪੜਾ ਵੀ ਬਹੁਤ ਸੋਹਣਾ ਹੋਵੇ, ਕਾਟਨ ਫੁੱਲ ਪਿਓਰ ਚ, ਉਹ ਚੀਜ਼ਾਂ ਆਪਾਂ ਲੈ ਕੇ ਆਏ ਆ ਅੱਜ। ਕੁਛ ਕੁ ਡਿਜ਼ਾਈਨ ਤੁਹਾਡੇ ਨਾਲ ਸਾਂਝੇ ਕਰਾਂਗੇ। ਬਹੁਤ ਸੋਹਣੀ ਕੈਮਰਿਕ ਹੈ, ਦਿਖਾ ਦੇ ਇਸ ਤਰ੍ਹਾਂ ਦੇ ਡਿਜ਼ਾਈਨ ਆਉਣਗੇ ਇਹਦੇ ਵਿੱਚ। ਆਹ ਦੇਖੋ ਬਈ, ਬਹੁਤ ਸੋਹਣੇ ਡਿਜ਼ਾਈਨ ਨੇ ਇਹ। ਆਹ ਦੇਖੋ, ਨੇੜੇ ਲਾ ਕੇ ਦਿਖਾ ਦਿਓ ਥੋੜ੍ਹਾ ਜਿਹਾ, ਪ੍ਰਿੰਟ ਬਹੁਤ ਸੋਹਣਾ ਹੈ। ਮੇਨ ਗੱਲ ਹੁੰਦੀ ਹੈ ਕੱਪੜੇ ਦੀ, ਕੱਪੜਾ ਪਿਓਰ ਕਾਟਨ ਹੈ ਇਹ, ਫੁੱਲ ਪਿਓਰ ਕਾਟਨ। ਤੇ ਗਰਮੀਆਂ 'ਚ ਘਰੇ ਪਾ ਸਕਦੇ ਤੁਸੀਂ ਵਧੀਆ ਸੂਟ, ਵੈਸੇ ਆਉਣ ਜਾਣ ਵਾਸਤੇ ਵੀ ਜਿਵੇਂ ਵੀ ਰੱਖ ਸਕਦੇ ਹੋ। ਬਹੁਤ ਜ਼ਿਆਦਾ ਇਹ 'ਚ ਸੋਹਣੇ ਸੋਹਣੇ ਰੰਗ ਵੀ ਦੇਵਾਂਗੇ ਤੁਹਾਨੂੰ, ਡਿਜ਼ਾਈਨ ਵੀ ਦੇਵਾਂਗੇ ਤੇ ਰੇਟ ਵੀ ਇਹਦਾ ਬਹੁਤ ਜਾਇਜ਼ ਰੇਟ ਹੈ। ਚੀਜ਼ ਬਹੁਤ ਸੋਹਣੀ ਹੈ, ਰੇਟ ਬਹੁਤ ਘੱਟ ਕਹਿ ਸਕਦੇ ਹਾਂ ਆਪਾਂ ਚੀਜ਼ ਦੇ ਮੁਕਾਬਲੇ, ਕਿਉਂਕਿ ਚੀਜ਼ ਤਾਂ ਇਹ ਰੇਟ 'ਚ ਹੋਰ ਵੀ ਬਹੁਤ ਕੁਝ ਮਿਲ ਜਾਂਦਾ, ਪਰ ਇਹ ਚੀਜ਼ਾਂ ਹੁੰਦੀਆਂ ਜਿਹੜੀਆਂ ਕੰਪਨੀ ਦੀਆਂ ਨੇ, ਇਹ ਵਧੀਆ ਸਾਰੇ ਬ੍ਰਾਂਡ ਦੇ ਸੂਟ ਨੇਗੇ। ਆਹ ਦੇਖੋ, ਬਕਾਇਦਾ ਮੋਹਰ ਵਾਲਾ ਕੱਪੜਾ, ਇਹ ਨਹੀਂ ਹੈ ਵੀ ਦੇਸੀ ਕੱਪੜਾ ਨਹੀਂ ਹੈਗਾ ਵੀ ਆਪਾਂ ਸਸਤਾ ਤਾਂ ਦੇ ਰਹੇ ਹਾਂ ਇਹ। ਬਸ ਇਹ ਸਮਝ ਲਓ ਵੀ ਇੱਕ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਉਹਨਾਂ ਵਾਸਤੇ ਇਹ ਆਫਰ ਹੀ ਹੈ। ਬਹੁਤ ਸੋਹਣੇ 5-500 ਰੁਪਏ ਵਾਲੇ ਸੂਟਾਂ ਦੇ ਵਿੱਚ ਇਹ ਵਿਕ ਰਿਹਾ ਕੱਪੜਾ, 500, 450, 500 ਰੁਪਏ 'ਚ ਆਮ ਇਹਦਾ ਰੇਟ ਬਾਜ਼ਾਰ ਦੇ ਵਿੱਚ ਹੈਗਾ। ਡਿਜ਼ਾਈਨ ਪਹਿਲਾਂ ਆ ਗਿਆ ਇਹ ਗ੍ਰੀਨ ਦੇ ਉੱਪਰ ਹੈ ਬਈ ਬਣਿਆ ਹੋਇਆ, ਬਹੁਤ ਸੋਹਣਾ ਅੰਗੂਰੀ ਜਿਹਾ ਕਲਰ ਹੈ ਇਹ। ਤੇ ਅਗਲਾ ਡਿਜ਼ਾਈਨ ਦਿਖਾ ਦਿਓ, ਖੋਲ ਦਿਆ ਕਰ, ਪੈਕਟ ਖੋਲ ਦਿਆ ਕਰ। ਆਹ ਦੇਖੋ, ਬਹੁਤ ਸੋਹਣੇ ਡਿਜ਼ਾਈਨ ਨੇ। ਆਹ ਦੇਖੋ, ਨੇੜੇ ਲਾ ਕੇ ਦਿਖਾ ਦਿਓ, ਸੂਟ ਦਾ ਡਿਜ਼ਾਈਨ ਦਿਖਾ ਦਿਓ। ਦੇਖੋ ਕਿੰਨਾ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਹੈ। ਕਲਰ ਵੀ ਬਹੁਤ ਸੋਹਣੇ ਨੇ, ਇਹ ਮੀਡੀਅਮ ਜਿਹੇ ਕਲਰ ਨੇ, ਨਾ ਜ਼ਿਆਦਾ ਡਾਰਕ ਨੇ ਜਾਂ ਨਾ ਜ਼ਿਆਦਾ ਲਾਈਟ ਨੇ। ਰੇਟ ਬਹੁਤ ਘੱਟ ਆਉਣ ਵਾਲਾ। ਆਹ ਦੇਖੋ, ਅਗਲਾ ਡਿਜ਼ਾਈਨ। ਇੱਕ ਡਿਜ਼ਾਈਨ ਦੇ ਵਿੱਚ ਰੰਗ ਆਪਾਂ ਤੁਹਾਨੂੰ ਕਈ ਕਈ ਦੇ ਸਕਦੇ ਹਾਂ।
ਇਹ ਜਲਦੀ ਤੋਂ ਜਲਦੀ ਜਿਹੜੀਆਂ ਭੈਣਾਂ ਪਹਿਲਾਂ ਕਈ ਵਾਰੀ ਕਹਿੰਦੇ ਸੀ ਪਿਓਰ ਕਾਟਨ ਦੇ ਸੂਟ ਜਦੋਂ ਕੋਈ ਘੱਟ ਰੇਂਜ ਦੇ ਵਿੱਚ ਆਉਣ ਦੱਸਿਓ, ਤਾਂ ਉਹਨਾਂ ਵਾਸਤੇ ਇਹ ਵੀਡੀਓ। ਬਹੁਤ ਸੋਹਣੇ ਸੂਟ ਨੇ, ਜਿਹੜਾ ਪਹਿਲਾਂ ਲੈ ਜੂਗਾ ਬਾਈ ਉਸੇ ਵਾਸਤੇ ਆਫਰ ਹੈ, ਕਿਉਂਕਿ ਪਹਿਲਾਂ ਵੀ ਆਪਣੇ ਕੋਲ ਸਸਤੇ ਸੂਟ ਆਏ ਸੀ ਪਹਿਲਾਂ, ਫਿਰ ਕਈ ਭੈਣਾਂ ਖਾਲੀ ਮੁੜੀਆਂ ਹਨਾ। ਇਹ ਹੁਣ ਜਿਨ੍ਹਾਂ ਨੂੰ ਜ਼ਰੂਰਤ ਹੈ ਉਹ ਜਲਦੀ ਸਵੇਰੇ ਹੀ ਆਪਣਾ 10 ਵਜੇ ਤੋਂ ਬਾਅਦ ਆ ਸਕਦੇ ਹੋ। ਤੁਹਾਨੂੰ ਸਵੇਰੇ ਸੂਟ ਇਹ ਆਪਣੇ ਕੋਲ ਅੱਜ ਹਾਜ਼ਰ ਹੋ ਗਏ। ਸਵੇਰੇ 10 ਵਜੇ ਤੋਂ ਇਹਨਾਂ ਦਾ ਆਪਾਂ ਕਰ ਦਾਂਗੇ ਦੇਣੇ ਸਟਾਰਟ, ਤੇ ਤੁਸੀਂ ਆ ਕੇ ਆਪਦਾ ਲੈ ਜਿਓ। ਬਹੁਤ ਸੋਹਣੀ ਚੀਜ਼ ਨਿਕਲੂਗੀ, ਕੱਪੜਾ ਇੰਨਾ ਸੋਹਣਾ ਹੋਊ, ਤੁਹਾਡਾ ਪੂਰਾ ਪੈਸਾ ਵਸੂਲ ਵਾਲਾ ਕੰਮ ਹੈ। ਆਹ ਦਿਖਾ ਦੇ ਬਲੈਕ ਵਾਲਾ, ਆਹ ਦੇਖੋ ਜੀ। ਆਹ ਦੇਖੋ, ਡਿਜ਼ਾਈਨ ਦੇਖੋ ਤੁਸੀਂ, ਐਨ ਹਿੱਟ ਤੋਂ ਹਿੱਟ ਡਿਜ਼ਾਈਨ। ਇਹ ਮੈਂ ਤਾਂ ਇਹ ਕਹਿਣਾ ਬਈ ਜਿਹੜਾ ਬੰਦਾ ਇੱਕ ਸੂਟ ਲੈਣ ਆਊਗਾ, ਚਾਰ ਸੂਟ ਘੱਟ ਤੋਂ ਘੱਟ ਲੈ ਕੇ ਜਾਊਗਾ, ਇੰਨਾ ਸੋਹਣਾ ਕੱਪੜਾ ਇਹ। ਤੁਸੀਂ ਆਪ ਕਹੋਗੇ, ਇੱਕ ਸੂਟ ਲੈਣ ਆਓਗੇ, ਤਿੰਨ ਜਾਂ ਚਾਰ ਸੂਟ ਤੁਸੀਂ ਲਿਜਾਏ ਬਿਨਾਂ ਵਾਪਸ ਨਹੀਂ ਮੁੜਦੇ। ਇੰਨਾ ਸੋਹਣਾ ਇਹ ਸਟੱਫ ਹੈ ਕੱਪੜੇ ਦਾ, ਇੰਨੇ ਸੋਹਣੇ ਡਿਜ਼ਾਈਨ ਨੇ, ਫੁੱਲ ਪਿਓਰ ਕਾਟਨ ਹੈ, ਬਹੁਤ ਸੋਹਣੇ ਬ੍ਰਾਂਡ ਦੇ, ਕੋਈ ਖਰਾਬ ਹੋਣ ਵਾਲੀ ਨਹੀਂ ਹੈਗੀ। ਇਹ ਜੀ ਅਗਲਾ ਕਲਰ ਆਹ ਦੇਖੋ, ਲਓ ਜੀ, ਅਸਮਾਨੀ ਜਿਹਾ ਕਲਰ ਆ ਗਿਆ ਇਹ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ, ਸੋਹਣਾ ਡਿਜ਼ਾਈਨ, ਸੋਹਣੀਆਂ ਕਾਟਨ। ਰੇਟ ਬਹੁਤ ਘੱਟ ਹੈ ਬਈ ਇਹਦਾ। ਰੇਟ ਲਾਵਾਂਗੇ 500 ਰੁਪਏ ਦੇ ਦੋ ਸੂਟ। ਧਿਆਨ ਨਾਲ ਸੁਣ ਲਓ, 500 ਰੁਪਏ ਦੇ ਦੋ, ਦੋ ਸੂਟ ਖਰੀਦਣੇ ਪੈਣਗੇ। 500 ਰੁਪਏ ਦੇ ਵਿੱਚ ਮਿਲਣਗੇ ਦੋ ਸੂਟ। ਡਿਜ਼ਾਈਨ ਤੁਸੀਂ ਆਪਣੀ ਮਰਜ਼ੀ ਨਾਲ ਅਲੱਗ-ਅਲੱਗ ਵੀ ਲੈ ਸਕਦੇ ਹੋ, ਜਿਵੇਂ ਇਹ ਵਾਲਾ ਡਿਜ਼ਾਈਨ ਲੈ ਸਕਦੇ ਹੋ, ਆਹ ਵੀ ਲੈ ਸਕਦੇ ਹੋ, ਕੋਈ ਵੀ ਲੈ ਸਕਦੇ ਹੋ। 500 ਰੁਪਏ ਦੇ ਵਿੱਚ ਦੋ ਸੂਟ, ਬਹੁਤ ਸੋਹਣੀ ਚੀਜ਼ ਹੈ। 500 ਦਾ ਇੱਕ ਸੂਟ ਹੈ ਇਹ, 500 ਚ ਆਪਾਂ ਪਰ ਦੋ ਦੇਵਾਂਗੇ। 500-500 ਵਾਲੇ ਸੂਟਾਂ ਦੀ ਇਹ ਵੈਰਾਈਟੀਆਂ ਨੇ, ਕੁਆਲਿਟੀਆਂ, ਬਹੁਤ ਸੋਹਣੀ ਕਾਟਨ ਆ। ਆਹ ਦੇਖ ਲਓ, ਤੁਹਾਨੂੰ ਫਿਨਿਸ਼ਿੰਗ ਹੀ ਪਤਾ ਲੱਗਦੀ ਹੈ, ਡਿਜ਼ਾਈਨ ਬਹੁਤ ਸੋਹਣੇ ਨੇਗੇ, ਬਿਲਕੁਲ ਫਰੈਸ਼ ਮਾਲ ਨੇਗੇ। ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾ, ਇਸੇ ਦਾ ਕਲਰ ਦਿਖਾ ਦਿੰਦੇ ਹਾਂ ਅੱਗੇ। ਆਹ ਦੇਖੋ ਜੀ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਹੈ, ਇੱਕ ਤੋਂ ਇੱਕ ਸੋਹਣਾ ਕਲਰ ਹੈ। ਪਰ ਇਹ ਨਾ ਹੋਵੇ ਵੀ ਤੇ ਤੁਸੀਂ ਸੂਟ ਲੈਣ ਕੰਨੀਓਂ ਰਹਿ ਜਾਓ, ਫਿਰ ਬਾਅਦ ਚ ਆਵੋ ਹਨਾ, ਫਿਰ ਤੁਸੀਂ ਕਹੋ ਬਈ ਉਦੋਂ ਤੁਸੀਂ ਵੀਡੀਓ ਪਾਈ ਸੀਗੀ, ਉਦੋਂ ਸੂਟ ਦੱਸੇ ਸੀ। ਆਪਣਾ ਜਲਦੀ ਆ ਕੇ ਜਿਨ੍ਹਾਂ ਨੇ ਲਿਜਾਣੇ ਨੇ ਬਈ ਲੈ ਜਾਓ, ਫੁੱਲ ਫਾਇਦੇ ਵਾਲਾ ਕੱਪੜਾ ਇਹ। ਤੁਹਾਨੂੰ ਆਪਾਂ ਜਿਹੜੀ ਗੱਲ ਕਹਿੰਦੇ ਆ ਉਹਦੇ ਉੱਪਰ ਪੂਰੇ ਉਤਰਦੇ ਆ, ਆਪਾਂ ਕੋਈ ਐਵੇਂ ਨਹੀਂ ਹੈਗਾ ਵੀ ਵਧਾ ਚੜ੍ਹਾ ਕੇ ਕੋਈ ਗੱਲ ਕਦੇ ਕਹੀ ਹੈ। ਬਹੁਤ ਸੋਹਣਾ ਕੱਪੜਾ ਹੈ, 500 ਰੁਪਏ ਵਾਲਾ ਸੂਟ ਹੈ, 500 ਦੇ ਦੇਵਾਂਗੇ ਦੋ। ਜਲਦੀ ਪਹੁੰਚ ਕੇ ਆਪਣਾ ਮੌਕੇ ਦਾ ਲਾਭ ਉਠਾ ਲਓ ਭਾਈ। KHALSA CLOTH HOUSE, ਖੜਿਆਲ ਪਿੰਡ। ਨੰਬਰ ਵੀ ਨਾਲ ਸਕਰੀਨ ਤੇ ਚੱਲੂ, ਫੋਨ ਵੀ ਕਰ ਸਕਦੇ ਹੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।